ਚਾਈਨਾ ਦੀ ਡੋਰ ਵੇਖ ਲਓ ਜੀ, ਨਿਰੀ ਮੌਤ ਆ ਇਹ। ਇਹ ਖੂਨੀ ਡੋਰ ਜਿਹੜੀ ਆ, ਇਹ ਅੰਮ੍ਰਿਤਸਰ ਦੇ ਅਸਮਾਨ ਤੇ ਤੁਸੀਂ ਗੁੱਡੀਆਂ ਹੀ ਗੁੱਡੀਆਂ ਵੇਖ ਰਹੇ ਹੋ ਕਿ ਕਿੰਨੀਆਂ ਪਤੰਗਾਂ ਉਡਾਈਆਂ ਜਾ ਰਹੀਆਂ ਔਰ ਕਿੰਨੇ ਲੋਕ ਵਿਚਾਰੇ ਆ ਡੋਰ ਨਾਲ ਪਰੇਸ਼ਾਨ ਹੋਣ ਡਏ ਆ। ਔਰ ਪ੍ਰਸ਼ਾਸਨ ਨੇ ਜਿਹੜਾ ਬੜਾ ਵਧੀਆ ਉਪਰਾਲਾ ਕੀਤਾ ਜਿੱਥੇ ਕਿ ਪੁਲ ਦੇ ਉੱਪਰੋਂ ਬਹੁਤ ਘੱਟ ਲੋਕਾਂ ਨੂੰ ਲੰਘਣ ਦਿੱਤਾ ਜਾ ਰਿਹਾ, ਕਿਉਂਕਿ ਅੱਵਲ ਤੇ ਲੰਘਣ ਹੀ ਨਹੀਂ ਦੇ ਰਹੇ। ਔਰ ਇੱਥੇ ਤੁਸੀਂ ਵੇਖੋ ਵੀ ਕਿਸ ਹਿਸਾਬ ਦੇ ਨਾਲ ਚਾਈਨਾ ਡੋਰ ਸੜਕਾਂ ਤੇ ਖਿੱਲਰੀ ਆ। ਔਰ ਜਿਹੜੇ ਸਿਆਣੇ ਲੋਕ ਆ, ਚੰਗੇ ਲੋਕ ਆ ਵਿਚਾਰੇ, ਜਦੋਂ ਲੰਘਦੇ ਆ ਤੇ ਡੋਰ ਨੂੰ ਇਕੱਠੀ ਕਰਕੇ ਆ ਵੇਖੋ ਸਾਈਡਾਂ ਤੇ ਸੁੱਟ ਦਿੰਦੇ ਆ। ਸੋ ਅੰਮ੍ਰਿਤਸਰ ਦੇ ਵਿੱਚ ਜਿੱਥੇ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਉੱਥੇ ਡੋਰ ਦਾ ਭਰਾਓ ਧਿਆਨ ਰੱਖਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਸ ਖੂਨੀ ਡੋਰ ਤੋਂ ਬਚਾਓ। ਨਾ ਦਿਓ ਇਹ ਡੋਰ ਕਦੀ ਵੀ ਆਪਣੇ ਬੱਚਿਆਂ ਦੇ ਹੱਥ ਦੇ ਵਿੱਚ, ਨਿਰੀ ਮੌਤ ਆ। ਕਿਉਂਕਿ ਹਰ ਬੰਦਾ ਜਿਹੜਾ ਵਾ ਡਰ ਡਰ ਕੇ ਸੜਕ ਤੇ ਬਾਈਕ ਵਾਲਾ, ਮੋਟਰਸਾਈਕਲ ਵਾਲਾ ਕੋਈ ਨਿਕਲਦਾ। ਇਸ ਡੋਰ ਤੋਂ ਜਿੰਨਾ ਬਚਾਅ ਹੋ ਸਕਦਾ ਉਨਾ ਹੀ ਕਰੋ, ਕਿਉਂਕਿ ਇਹ ਡੋਰ ਬਹੁਤ ਖਤਰਨਾਕ ਡੋਰ ਆ। ਸੋ ਪ੍ਰਮਾਤਮਾ ਕਿਸੇ ਦੇ ਵੀ ਜੀ ਨਾਲ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਤੇ ਨਾ ਹੀ ਕਿਸੇ ਦੇ ਡੋਰ ਫਿਰੇ। ਇਹ ਸਾਰੇ ਇਸ ਡੋਰ ਦਾ ਬਾਈਕਾਟ ਕਰੋ, ਕਿਉਂਕਿ ਜਿੰਨਾ ਵੀ ਐਤਕੀਂ ਮੀਡੀਆ ਨੇ, ਸਾਰੇ ਲੋਕਾਂ ਨੇ ਅਵੇਅਰ ਕੀਤਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਇਹ ਖੂਨੀ ਡੋਰ ਨੂੰ ਨਾ ਦਈਏ। ਆ ਵੇਖੋ ਡੋਰ ਦੇ ਨਾਲ ਆ ਪਤੰਗਾਂ ਵੇਖੋ ਕਿੱਦਾਂ ਡੋਰ ਜਿਹੜੀ ਆ ਕੋਈ ਗੱਡੀ ਨਾਲ ਅੰਡੀ, ਕੋਈ ਕਿਸੇ ਨਾਲ। ਇਹ ਹਾਲਾਤ ਨੇ, ਸੜਕਾਂ ਤੇ ਧਿਆਨ ਨਾਲ ਨਿਕਲੋ ਬਸ। ਦੇਖੋ ਜੀ, ਅੰਮ੍ਰਿਤਸਰ ਟਰੈਫਿਕ ਪੁਲਿਸ ਦਾ ਸ਼ਲਾਘਾਯੋਗ ਉਪਰਾਲਾ, ਸ਼ਲਾਘਾਯੋਗ ਕੰਮ ਕੀਤਾ ਔਰ ਚੰਗੇ ਕੰਮ ਨੂੰ ਚੰਗਾ ਹੀ ਕਹਿਣਾ ਚਾਹੀਦਾ। ਇਹ ਟਰੈਫਿਕ ਪੁਲਿਸ ਜਿਹੜਾ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਇਹ ਵੀਡੀਓ ਮੈਂ ਇਸ ਕਰਕੇ ਬਣਾਉਣ ਲੱਗਾ ਕਿ ਚਾਈਨਾ ਦੀ ਡੋਰ ਦੇ ਲਈ ਸਰਕਾਰ ਵੱਲੋਂ ਬਹੁਤ ਅਵੇਅਰ ਕੀਤਾ ਗਿਆ, ਔਰ ਜਿੱਥੇ ਸਰਕਾਰ ਵੱਲੋਂ ਅਵੇਅਰ ਕੀਤਾ ਗਿਆ ਔਰ ਸਮਾਜ ਸੇਵੀਆਂ ਵੱਲੋਂ, ਪ੍ਰਸ਼ਾਸਨ ਵੱਲੋਂ, ਹਰ ਬੰਦੇ ਨੇ ਆਪੋ ਆਪਣਾ ਯੋਗਦਾਨ ਪਾਇਆ, ਕਿਉਂਕਿ ਜਿੱਥੇ ਪੰਛੀਆਂ ਦੀਆਂ ਜਾਨਾਂ ਨੂੰ ਨੁਕਸਾਨ ਹੁੰਦਾ, ਉੱਥੇ ਹੀ ਸੜਕਾਂ ਤੇ ਚੱਲਣ ਵਾਲੇ ਲੋਕਾਂ ਦੀਆਂ ਜਾਨਾਂ ਵੀ ਬਹੁਤ ਸਾਰੀਆਂ ਚਲ ਗਈਆਂ ਔਰ ਬਹੁਤ ਸਾਰੇ ਲੋਕਾਂ ਦੇ ਘਰ ਉੱਜੜ ਗਏ ਇਸ ਖੂਨੀ ਚਾਈਨਾ ਦੀ ਡੋਰ ਕਰਕੇ। ਸੋ ਮੇਰੀ ਹੱਥ ਜੋੜ ਕੇ ਬੇਨਤੀ, ਜਿੱਥੇ ਪ੍ਰਸ਼ਾਸਨ ਨੇ ਇਨਾਮ ਰੱਖੇ ਇਸ ਡੋਰ ਨੂੰ ਬੰਦ ਕਰਾਉਣ ਲਈ, ਡਰੋਨ ਰਾਹੀਂ ਚੈੱਕ ਕਰਨ ਦੇ ਬਹੁਤ ਸਾਰੇ ਉਪਰਾਲੇ ਕੀਤੇ ਪ੍ਰਸ਼ਾਸਨ ਨੇ, ਔਰ ਸਭ ਤੋਂ ਸ਼ਲਾਘਾਯੋਗ ਕੰਮ ਜਿਹੜਾ ਵਾ ਅੰਮ੍ਰਿਤਸਰ ਟਰੈਫਿਕ ਪੁਲਿਸ ਨੇ ਕੀਤਾ ਕਿ ਉਹਨਾਂ ਨੇ ਬੈਰੀਕੇਡਿੰਗ ਲਗਾ ਕੇ ਮੋਟਰਸਾਈਕਲ ਵਾਲਿਆਂ ਨੂੰ ਬੇਨਤੀ ਕਰਦੇ ਕਿ ਭਰਾਓ ਪੁਲ ਦੇ ਉੱਤੋਂ ਨਹੀਂ, ਥੱਲਿਓਂ ਦੀ ਜਾਓ।
ਬਹੁਤ ਵਧੀਆ ਲੱਗਾ। ਜਿਹੜਾ ਚੰਗਾ ਕੰਮ ਆ, ਚੰਗੇ ਕੰਮ ਦੀ ਹਮੇਸ਼ਾ ਸ਼ਲਾਘਾ ਕਰਨੀ ਚਾਹੀਦੀ। ਔਰ ਮੈਂ ਅੰਮ੍ਰਿਤਸਰ ਦੀ ਟਰੈਫਿਕ ਪੁਲਿਸ ਨੂੰ ਸਲੂਟ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਵੀ ਅੱਜ ਜਿੱਥੇ ਲੋਕ ਆਪਣੇ ਘਰਾਂ ਦੇ ਵਿੱਚ ਤਿਉਹਾਰ ਨੂੰ ਮਨਾ ਰਹੇ ਆ ਤੇ ਉਹ ਵਿਚਾਰੇ ਸੜਕਾਂ ਤੇ ਖਲੋ ਕੇ ਸਾਡੇ ਲਈ ਡਿਊਟੀ ਕਰ ਰਹੇ ਆ। ਔਰ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਇੰਨਾ ਸੋਹਣਾ ਉਪਰਾਲਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਦਿਲੋਂ ਧੰਨਵਾਦ ਔਰ ਸਲੂਟ ਆ। ਸੋ ਭਰਾਓ, ਇਹ ਖੂਨੀ ਡੋਰ ਜਿਹੜੀ ਥਾਂ ਥਾਂ ਤੇ ਖਿਲਰੀ ਆ, ਥੋੜਾ ਜਿਹਾ ਬਚਾਅ ਰੱਖਿਓ, ਧਿਆਨ ਨਾਲ ਨਿਕਲਿਓ, ਕਿਉਂਕਿ ਇਹਨੇ ਬੜੇ ਘਰਾਂ ਦੇ ਚਿਰਾਗ ਜਿਹੜੇ ਬੁਝਾਤੇ ਆ ਤੇ ਮਾੜੀ ਜਿਹੀ ਕਿਸੇ ਦੇ ਫਿਰਦੀ ਆ ਤੇ ਗਲ ਜਿਹੜਾ ਵਾ ਇਹ ਨਸਾਂ ਤੱਕ ਵੱਢ ਦਿੰਦੀ ਆ। ਬਹੁਤ ਜ਼ਿਆਦੇ ਘਰਾਂ ਦੇ ਘਰ ਉੱਜੜ ਗਏ, ਕਈਆਂ ਦੀਆਂ ਅੱਖਾਂ 'ਚ ਫਿਰ ਗਈ, ਕਈ ਨੁਕਸਾਨ ਹੋਏ ਇਸ ਡੋਰ ਦੇ ਨਾਲ। ਔਰ ਜੀਵ ਜੰਤੂਆਂ ਨੂੰ, ਪੰਛੀਆਂ ਨੂੰ, ਇਨਸਾਨਾਂ ਨੂੰ ਬਹੁਤ ਜ਼ਿਆਦਾ ਇਸ ਦਾ ਨੁਕਸਾਨ ਆ। ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਇਸ ਖੂਨੀ ਡੋਰ ਨੂੰ ਨਾ ਦਿਓ, ਨਿਰੀ ਮੌਤ ਆ। ਸੋ ਰੱਬ ਦਾ ਵਾਸਤਾ, ਇਹ ਖੂਨੀ ਡੋਰ ਤੋਂ ਜਿੰਨਾ ਬਚ ਸਕਦੇ ਜੇ ਬਚੋ ਔਰ ਅੰਮ੍ਰਿਤਸਰ ਦੀ ਪੁਲਿਸ ਦਾ ਕੋਆਪਰੇਟ ਕਰੋ। ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਔਰ ਜਿੰਨਾ ਸਾਥ ਦੇ ਸਕਦੇ ਉਹਨਾਂ ਦਾ ਦਿਓ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ ਜੀ।